ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਲੜੀ ਨੰਬਰ 4 ਵਿੱਚ ਗੱਲ ਕਰਾਂਗੇ ਬੈਂਤ ਛੰਦ ਬਾਰੇ। ਬੈਂਤ ਛੰਦ ਮਾਤਰਿਕ ਛੰਦ ਹੈ। ਬੈਂਤ ਦੇ ਅਰਥ ਹਨ ਘਰ ਦੇ ਦੋ ਕਪਾਟ ਜਾਂ ਬਾਂਸ ਦੇ ਰੁੱਖ ਜਿਹੀ ਗੱਠਦਾਰ ਇੱਕ ਲਚਕੀਲੀ ਵੇਲ। ਬੈਂਤ ਦੀਆਂ ਛਿੱਟੀਆਂ ਅਤੇ ਬੈਂਤ ਦੀ ਛਿੱਲ ਤੋਂ ਕੁਰਸੀ ਆਦਿ ਬਣਦੇ ਹਨ। ਅਰਬੀ ਫਾਰਸੀ ਦੇ ਕਵੀਆਂ ਨੇ ਦੋ ਤੁਕਾਂ ਦੇ ਇੱਕ ਛੰਦ ਨੂੰ ਬੈਂਤ ਕਲਪਿਆ ਹੈ। ਜ਼ਫ਼ਰਨਾਮਾ ਅਤੇ ਜ਼ਿੰਦਗੀਨਾਮਾ ਵਿੱਚ ਵੀ ਬੈਂਤ ਛੰਦ ਵਰਤਿਆ ਗਿਆ ਹੈ। ਬੈਂਤ ਛੰਦ ਦੇ ਕਈ ਰੂਪ ਹਨ। ਬੈਂਤ ਛੰਦ ਦੇ ਅੱਠ ਰੂਪ ਇਸ ਪ੍ਰਕਾਰ ਹਨ। ਬੈਂਤ ਛੰਦ ਦਾ ਪਹਿਲਾ ਰੂਪ ਹੈ 18 ਮਾਤਰਾ। ਪਹਿਲਾ ਵਿਸ਼ਰਾਮ 10 ਮਾਤਰਾ ਤੇ, ਦੂਜਾ ਵਿਸ਼ਰਾਮ 8 ਮਾਤਰਾ ਤੇ ਹੈ। ਤੁਕਾਂਤ ਲਘੂ ਹੈ। ਬੈਂਤ ਛੰਦ ਦਾ ਦੂਜਾ ਰੂਪ ਹੈ 19 ਮਾਤਰਾ। ਪਹਿਲਾ ਵਿਸ਼ਰਾਮ 12 ਮਾਤਰਾ ਤੇ, ਦੂਜਾ ਵਿਸ਼ਰਾਮ 7 ਮਾਤਰਾ ਤੇ ਹੈ। ਇਸ ਵਿੱਚ ਲਘੂ ਜਾਂ ਗੁਰੂ ਦੀ ਕੋਈ ਸ਼ਰਤ ਨਹੀਂ ਹੈ। ਬੈਂਤ ਛੰਦ ਦਾ ਤੀਜਾ ਰੂਪ ਹੈ 19 ਮਾਤਰਾ। ਪਹਿਲਾ ਵਿਸ਼ਰਾਮ 10 ਮਾਤਰਾ ਤੇ, ਦੂਜਾ ਵਿਸ਼ਰਾਮ 9 ਮਾਤਰਾ ਤੇ ਹੈ। ਅੰਤ ਲਘੂ ਗੁਰੂ ਹੈ। ਬੈਂਤ ਛੰਦ ਦਾ ਚੌਥਾ ਰੂਪ ਹੈ 20 ਮਾਤਰਾ। ਪਹਿਲਾ ਵਿਸ਼ਰਾਮ 10 ਮਾਤਰਾ ਤੇ, ਦੂਜਾ ਵਿਸ਼ਰਾਮ ਵੀ 10 ਮਾਤਰਾ ਤੇ ਹੈ। ਤੁਕਾਂਤ ਗੁਰੂ ਲਘੂ ਹੈ। ਬੈਂਤ ਛੰਦ ਦਾ ਪੰਜਵਾਂ ਰੂਪ ਹੈ 19 ਮਾਤਰਾ। ਪਹਿਲਾ ਵਿਸ਼ਰਾਮ 8 ਮਾਤਰਾ ਤੇ, ਦੂਜਾ ਵਿਸ਼ਰਾਮ 11 ਮਾਤਰਾ ਤੇ ਹੈ। ਤੁਕਾਂਤ ਗੁਰੂ ਲਘੂ ਹੈ। ਬੈਂਤ ਛੰਦ ਦਾ ਛੇਵਾਂ ਰੂਪ ਹੈ 28 ਮਾਤਰਾ। ਪਹਿਲਾ ਵਿਸ਼ਰਾਮ 16 ਮਾਤਰਾ ਤੇ, ਦੂਜਾ ਵਿਸ਼ਰਾਮ 12 ਮਾਤਰਾ ਤੇ ਹੈ। ਅੰਤ ਲਘੂ ਗੁਰੂ ਜਾਂ ਗੁਰੂ ਗੁਰੂ ਹੈ। ਬੈਂਤ ਛੰਦ ਦਾ ਸੱਤਵਾਂ ਰੂਪ ਹੈ 39 ਮਾਤਰਾ। ਪਹਿਲਾ ਵਿਸ਼ਰਾਮ 19 ਮਾਤਰਾ ਤੇ, ਦੂਜਾ ਵਿਸ਼ਰਾਮ 20 ਮਾਤਰਾ ਤੇ ਹੈ। ਤੁਕਾਂਤ ਗੁਰੂ ਗੁਰੂ ਹੈ।
ਬੈਂਤ ਛੰਦ ਦਾ ਅੱਠਵਾਂ ਰੂਪ ਹੈ 40 ਮਾਤਰਾ। ਪਹਿਲਾ ਵਿਸ਼ਰਾਮ 20 ਮਾਤਰਾ ਤੇ, ਦੂਜਾ ਵਿਸ਼ਰਾਮ ਵੀ 20 ਮਾਤਰਾ ਤੇ ਹੈ। ਤੁਕਾਂਤ ਗੁਰੂ ਗੁਰੂ ਹੈ। ਬੈਂਤ ਛੰਦ ਦੋ ਤੁਕਾਂ ਤੋਂ ਲੈ ਕੇ 22 ਤੁਕਾਂ ਅਤੇ 18 ਮਾਤਰਾ ਤੋਂ ਲੈ ਕੇ 40 ਮਾਤਰਾ ਤੱਕ ਲਿਖੇ ਮਿਲਦੇ ਹਨ। ਹੇਠਾਂ ਬੈਂਤ ਛੰਦ ਦਾ ਇੱਕ ਰੂਪ ਦੇਖੋ। 19-20 ਮਾਤਰਾ ਹੈ। ਉਦਾਹਰਨ ਦੇ ਤੌਰ ਤੇ ਦੇਖਦੇ ਹਾਂ। ਸ਼ੇਰੇ ਪੰਜਾਬ ਨੂੰ ਯਾਦ ਕਰਕੇ ਦਿਲੋਂ ਦੁਖੀ ਪੰਜਾਬ ਨੇ ਧਾਹ ਮਾਰੀ। ਪਹਿਲਾਂ ਲੁੱਟਿਆ ਬਹੁਤ ਗੋਰਿਆਂ ਨੇ, ਹੁਣ ਆਪਣੇ ਹੀ ਲੁੱਟਦੇ ਹਰ ਵਾਰੀ। ਸ਼ਹੀਦਾਂ ਦੇ ਨਾਂ ਤੇ ਲੈ ਕੇ ਵੋਟਾਂ, ਬਹਿ ਕੇ ਕੁਰਸੀ ਤੇ ਤੋੜ ਜਾਣ ਯਾਰੀ। ਜੱਜ ਇਹਨਾਂ ਦੀ ਭੁੱਖ ਮਿਟਣੀ ਨਾ, ਹੰਢਾ ਲੈਣਗੇ ਐਵੇਂ ਉਮਰ ਸਾਰੀ। ਜੱਜ ਇਹਨਾਂ ਦੀ ਭੁੱਖ ਮਿਟਣੀ ਨਾ, ਹੰਢਾ ਲੈਣਗੇ ਐਵੇਂ ਉਮਰ ਸਾਰੀ, ਹੰਢਾ ਲੈਣਗੇ ਐਵੇਂ ਉਮਰ ਸਾਰੀ। ਧੰਨਵਾਦ ਜੀ।